ਸਾਨੂੰ ਪਹਿਲਾਂ ਆਪ ਬੁਲਾਇਆ, ਬੁਲਾ ਕੇ ਸਾਨੂੰ ਸਰਪੰਚ ਸਾਹਿਬ ਨੇ ਬੇਇੱਜ਼ਤੀ ਕੀਤੀ ਸਾਡੀ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ, ਉਹਨਾਂ ਦੇ ਅਸੀਂ ਸਰੋਪੇ ਪਾਏ, ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ।
ਪਰ ਅਸੀਂ ਨੈਗੇਟਿਵ ਗੱਲ ਨਹੀਂ ਕਰਦੇਗੇ। ਹਮੇਸ਼ਾ ਸਰਕਾਰਾਂ ਨੂੰ ਇਹ ਲੱਗਦਾ ਕਿ heaven India TV ਨੈਗੇਟਿਵ ਪੱਖ ਰੱਖਦਾ, ਪਰ ਅਸੀਂ ਨੈਗੇਟਿਵ ਪੱਖ ਨਹੀਂ ਰੱਖਦੇ, ਅਸੀਂ ਦੱਬਲੇ ਕੁੱਚੇ ਲੋਕਾਂ ਦਾ ਪੱਖ ਰੱਖਦੇ ਹਾਂ।
ਅਸੀਂ ਫਿਰ ਜਾ ਕੇ ਜਦੋਂ ਸਿੱਧੇ ਸਰਪੰਚ ਸਾਹਿਬ ਕੋਲੇ ਅਸੀਂ ਸਾਰੇ ਇਕੱਠੇ ਹੋ ਗਏ, ਉਹਨਾਂ ਨੂੰ ਉਹਨਾਂ ਨੇ ਬੋਲਣ ਨਹੀਂ ਦਿੱਤਾ ਤੇ ਸਾਨੂੰ ਜੀ ਇਹ ਚੰਗੇ ਮਾੜੇ ਸ਼ਬਦ ਬੋਲੇ।
ਕੀ ਬੋਲੇ ਸੁਣੋ ਸਰਪੰਚ ਸਾਹਿਬ?
ਸਾਨੂੰ ਜਾਤੀ ਬਾਰੇ ਉਹਨਾਂ ਨੇ ਜੀ ਬਹੁਤ ਕੁਛ ਕਿਹਾ।
ਚੂੜੇ ਤੇ ਬੇ ਚੂੜੇ 'ਚ ਪਰਖਿਆ ਗਿਆ ਜੀ ਸਾਨੂੰ। ਸਾਨੂੰ ਹੱਕ ਹਾਂ ਜ਼ਿਮੀਂਦਾਰਾਂ ਦੇ ਹੱਕ 'ਚ ਬੋਲਦੇ ਉਹ, ਸਾਡੇ ਹੱਕ 'ਚ ਬੋਲ ਨਹੀਂ ਰਹੇ ਉਹ।
ਨਾ ਵੀ ਤੁਹਾਨੂੰ ਕੱਢੀਆਂ, ਘਰੋਂ ਵੀ ਤੁਹਾਨੂੰ ਸਰਪੰਚ ਨੇ ਕੱਢਿਆ ਤੇ ਫੜ ਕੇ ਵੀ ਤੁਹਾਨੂੰ ਲੈ ਗਏ।
ਹਾਂਜੀ ਹਾਂਜੀ।
ਕਿਹਾ ਵੀ ਬੁੜੀਆਂ ਨੂੰ ਫੜ ਕੇ ਗੱਡੀ 'ਚ ਸਿੱਟੋ ਜੀ।
ਇਹਨਾਂ ਨੂੰ ਗੱਡੀ ਵਿੱਚ ਸਿੱਟੋ, ਕਹਿੰਦੇ ਇਹਨਾਂ ਦਾ ਕੋਈ ਹੱਲ ਨਹੀਂਗਾ, ਕਹਿੰਦੇ ਇਹਨਾਂ ਨੂੰ ਉੱਥੇ ਪਰਚੇ ਪਾਓ ਇਹਨਾਂ ਉੱਤੇ। ਜੇ ਉਹ ਸਾਡਾ ਅਪਮਾਨ ਹੋਇਆ ਕੱਲ ਬੁੜੀਆਂ ਦਾ, ਸਾਨੂੰ ਇਨਸਾਫ ਚਾਹੀਦਾ ਗਾ। ਕੋਈ ਵੀ ਜੇ ਉਹਨਾਂ ਦੀਆਂ ਬੁੜੀਆਂ ਨਾਲ ਕੋਈ ਐਂ ਕਰੇ ਸਾਡਾ ਇੱਥੋਂ ਤੇ ਉਹਨਾਂ ਨੂੰ ਕਿੰਨਾ ਕੁ ਦੁੱਖ ਆਉਂਦਾਗਾ।
ਵੀ ਜਦੋਂ ਤਾਂ ਆਉਂਦੇ ਆ ਉਦੋਂ ਤਾਂ ਸਾਡੇ ਮੂਹਰੇ ਹੱਥ ਬੰਨ੍ਹਦੇ, ਮੁੜ ਕੇ ਸਾਡੀ ਕਦਰ ਹੀ ਕੋਈ ਨਹੀਂ।
ਕਿ ਅਸੀਂ ਵੋਟਾਂ ਵੀ ਪਾਈਆਂ, ਹਾਰ ਵੀ ਪਾਏ, ਖੁਸ਼ੀ ਵੀ ਮਨਾਈ, ਪਰ ਉਹੀ ਸਰਪੰਚ ਨੇ ਸਾਨੂੰ ਬੁਰਾ ਭਲਾ ਕਿਹਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India tv ਵੇਖ ਰਹੇ ਹੋ। ਅਕਸਰ ਜਦੋਂ ਗੱਲਬਾਤ ਹੁੰਦੀ ਆ ਕਿ ਗਰੀਬਾਂ ਦੇ ਨਾਲ ਧੱਕਾ ਹੁੰਦਾ ਤਾਂ heaven India tv ਸਭ ਤੋਂ ਪਹਿਲਾਂ ਉੱਥੇ ਪਹੁੰਚ ਕੇ ਗਰੀਬਾਂ ਦੀ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਜ਼ਰੂਰ ਚੱਕਦਾ। ਪਰ ਅਸੀਂ ਨੈਗੇਟਿਵ ਗੱਲ ਨਹੀਂ ਕਰਦੇਗੇ। ਹਮੇਸ਼ਾ ਸਰਕਾਰਾਂ ਨੂੰ ਇਹ ਲੱਗਦਾ ਕਿ heaven India TV ਨੈਗੇਟਿਵ ਪੱਖ ਰੱਖਦਾ, ਪਰ ਅਸੀਂ ਨੈਗੇਟਿਵ ਪੱਖ ਨਹੀਂ ਰੱਖਦੇ, ਅਸੀਂ ਦੱਬਲੇ ਕੁੱਚੇ ਲੋਕਾਂ ਦਾ ਪੱਖ ਰੱਖਦੇ ਹਾਂ। ਅੱਜ ਅਸੀਂ ਪਿੰਡ ਸੇਖਾ ਕਲਾਂ 'ਚ ਖੜੇ ਹਾਂ, ਜਿੱਥੇ ਕਿ ਅੱਜ ਸਰਪੰਚ ਦਰਸ਼ਨ ਸਿੰਘ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਪਿੰਡ ਦੇ ਗਰੀਬ ਲੋਕਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ ਤੇ ਉਹਨਾਂ ਦੇ ਨਾਲ ਦੁਰਵਿਹਾਰ ਕੀਤਾ। ਸਾਡੇ ਨਾਲ ਉਹ ਅ, ਲੋਕ ਆ ਜਿਹੜੇ ਮਿਹਨਤੀ ਨੇ, ਜਿਹੜੇ ਕਿ ਇਸ ਟਾਈਮ ਝੋਨਾ ਲਾਉਂਦੇ ਹੋਏ ਆਏ ਨੇ। ਅਸੀਂ ਸਾਨੂੰ ਉਹਨਾਂ ਨੇ ਬੁਲਾਇਆ ਸੀ, ਉਹਨਾਂ ਦਾ ਪੱਖ ਰ- ਸੁਣਨ ਵਾਸਤੇ ਆਏ ਆ। ਗਿਆਰਾਂ ਜੂਨ ਤਰੀਕ ਨੂੰ ਇੱਕ ਸੰਘਰਸ਼ ਦਾ ਐਲਾਨ ਵੀ ਕੀਤਾ ਉਹਨਾਂ ਨੇ। ਗੱਲਬਾਤ ਕਰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਸਰਜੀਤ ਸਿੰਘ ਹੈ ਜੀ।
ਅ, ਬਾਪੂ ਜੀ, ਕੀ ਗੱਲ ਹੋ- ਬਾਤ ਹੋਈ ਹੈ ਜਿਹੜਾ ਤੁਸੀਂ ਸਾਨੂੰ ਇੱਥੇ ਬੁਲਾਇਆ?
ਅਸੀਂ ਜੀ ਸਰਪੰਚ ਸਾਹਿਬ ਨੇ ਸਾਨੂੰ ਆਪ ਸੱਦਿਆ ਜੀ, ਸਾਡਾ ਨਾ ਥਾਂ ਦਾ ਕੁਛ ਰੌਲਾ ਹੈ ਥਾਂ ਉਹ ਦੂਜਾ ਹੈਗਾ ਪੰਚਾਇਤੀ ਉਹਨਾਂ ਨੇ ਨਾ ਵਿੱਚ ਜ਼ਿਮੀਂਦਾਰਾਂ ਨੇ ਲਾ ਕੇ ਗੂਠੇ ਤੇ ਉਹ ਗੁਰਦੁਆਰੇ ਨੂੰ ਦੇਤਾ।
ਜੀ। ਜੀ। ਜੀ।
ਸਾਡੀਆਂ ਉੱਥੇ ਲੱਗੀਆਂ ਸੀ ਰੂੜੀਆਂ, ਪੰਦਰਾਂ ਸਾਲ ਤੋਂ ਰੂੜੀਆਂ ਲੱਗੀਆਂ ਸੀ।
ਜੀ।
ਉਹਨਾਂ ਨੇ ਜੀ ਉਹ ਉਹਨਾਂ ਨੂੰ ਗੁਰਦੁਆਰੇ ਨੂੰ ਦੇਤਾ, ਗੁਰਦੁਆਰੇ ਵਾਲਿਆਂ ਨੇ ਉਹ ਵਾਹ ਕੇ ਸਾਡੀਆਂ ਰੂੜੀਆਂ ਤੇ ਉਹ ਠੇਕੇ ਤੇ ਦੇਤੀ। ਤੇ ਸਾਨੂੰ ਜੀ ਉਹ ਬਹੁਤ ਜਦੋਂ ਬੁੜੀਆਂ ਸਾਡੀਆਂ ਕੂੜਾ ਸਿੱਟਣ ਜਾਂਦੀਆਂ ਚੰਗਾ ਮਾੜਾ ਬੋਲਦੇ ਆ। ਉਦੋਂ ਬਾਅਦ ਫਿਰ ਸਾਨੂੰ ਸਰਪੰਚ ਨੇ ਸੱਦਿਆ ਵੀ ਆ ਜਾਓ ਜੀ, ਤੁਹਾਡਾ ਇੱਥੇ ਹੱਲ ਕਰਦੇ ਆ।
ਜੀ।
ਉਹਨਾਂ ਨੂੰ ਮਗਰੋਂ ਬੁਲਾਇਆ, ਸਾਨੂੰ ਪਹਿਲਾਂ ਬਣਾ ਬੁਲਾਇਆ। ਪਹਿਲਾਂ ਮੈਂ ਉਹਦੀ ਕੁਛ ਕਰੀ ਜਾਂਦੀ, ਨਹੁੰ ਨੂੰ ਲਾਈ ਜਾਂਦੀ, ਸਾਨੂੰ ਆਂਦੇ ਖੜ੍ਹ ਜੋ ਇੱਥੇ, ਮੈਂ ਡਰਦੀ ਹੈ।
ਉਹ ਅਸੀਂ ਤਾਂ ਜੀ ਉੱਥੇ ਖੜ ਗਏ, ਜਦੋਂ ਉਹ ਆਏ ਤੇ ਉਹ ਸਿੱਧੇ ਜਾ ਕੇ ਉਹਨਾਂ ਦੇ ਬੈੱਡਾਂ ਤੇ ਬਹਿ ਗਏ। ਉਹਨਾਂ ਨਾਲ ਉਹਨਾਂ ਦੀ ਗੱਲ ਰਲੀ ਮਿਲੀ ਸੀ। ਅਸੀਂ ਫਿਰ ਜਾ ਕੇ ਜਦੋਂ ਸਿੱਧੇ ਸਰਪੰਚ ਸਾਹਿਬ ਕੋਲੇ ਅਸੀਂ ਸਾਰੇ ਇਕੱਠੇ ਹੋ ਗਏ, ਉਹਨਾਂ ਨੂੰ ਉਹਨਾਂ ਨੇ ਬੋਲਣ ਨਹੀਂ ਦਿੱਤਾ ਤੇ ਸਾਨੂੰ ਜੀ ਇਹ ਚੰਗੇ ਮਾੜੇ ਸ਼ਬਦ ਬੋਲੇ।
ਕੀ ਬੋਲੇ ਸੁਣੋ ਸਰਪੰਚ ਸਾਹਿਬ?
ਸਾਨੂੰ ਜਾਤੀ ਬਾਰੇ ਉਹਨਾਂ ਨੇ ਜੀ ਬਹੁਤ ਕੁਛ ਕਿਹਾ।
ਅੱਛਾ, ਕੀ ਬੋਲਿਆ ਬਾਈ? ਮਾਤਾ ਕੀ ਬੋਲਿਆ ਤੁਸੀਂ ਦੱਸੋ।
ਮੈਂ ਤਾਂ ਨਾਲ ਨਹੀਂ ਸੀ।
ਕੌਣ ਸੀ ਨਾਲ? ਕੀ ਗੱਲ ਬੋਲੇ ਆ ਦੱਸੋ।
ਚੂੜੇ ਤੇ ਬੇ ਚੂੜੇ 'ਚ ਪਰਖਿਆ ਗਿਆ ਜੀ ਸਾਨੂੰ। ਸਾਨੂੰ ਹੱਕ ਹਾਂ ਜ਼ਿਮੀਂਦਾਰਾਂ ਦੇ ਹੱਕ 'ਚ ਬੋਲਦੇ ਉਹ, ਸਾਡੇ ਹੱਕ 'ਚ ਬੋਲ ਨਹੀਂ ਰਹੇ ਉਹ।
ਜੀ।
ਹਾਂਜੀ।
ਤੁਸੀਂ ਵੋਟਾਂ ਸਰਪੰਚ ਦਰਸ਼ਨ ਪਾਈਆਂ?
ਹਾਂਜੀ, ਵੋਟਾਂ ਪਾਈਆਂ ਦਰ
ਹਮ ਕੇ ਵੋਟਾਂ ਉਹਨਾਂ ਨੂੰ ਪਾਈਆਂ ਤੇ ਸਾਨੂੰ ਉਹਨਾਂ ਨੇ ਜਾਤੀ ਦੇ ਵਿਰੁੱਧ ਸ਼ਬਦ ਬੋਲੇ ਤੇ ਕਿਹਾ ਵੀ ਘਰੋਂ ਨਿਕਲ ਜਾਓ।
ਅੱਛਾ, ਠੀਕ ਹੈ।
ਹਾਂਜੀ, ਚੂੜੇ ਤੇ ਬੇ ਚੂੜੇ ਪਰਖੇ ਗਏ। ਸਾਨੂੰ ਘਰੋਂ ਕਹਿੰਦੇ ਦਬਾ ਕੇ ਦਬਾ ਦੇ ਕੇ ਸਾਨੂੰ ਕਹਿੰਦੇ ਘਰੋਂ ਨਿਕਲੋ ਜੀ ਬਾਹਰ।
ਅੱਛਾ।
ਹਾਂਜੀ, ਸਾਡੇ ਬੰਦੇ ਵੀ ਸਾਰੇ ਨਾਲ ਗਏ ਸੀ ਜੀ ਸਰਪੰਚ ਸਾਹਿਬ ਦੇ।
ਘਰੋਂ ਬਾਹਰ ਹੋ ਜਾਓ ਜੀ। ਉਹ ਕਹਿੰਦੇ ਘਰੋਂ ਬਾਹਰ ਹੋ ਜਾਓ। ਮੇਰਾ ਬ੍ਰਦਰ ਸੀਗਾ, ਉਹਨਾਂ ਨੂੰ ਕਹਿੰਦਾ ਵੀ ਉੱਠ ਕੇ ਬਾਹਰ ਹੋ ਜਾ ਮੇਰੇ ਘਰੋਂ ਸਾਰੇ। ਉਹ ਕੁੜੀ ਸੀ ਆ ਬਾਈ ਦੀ, ਉਹਨਾਂ ਨੂੰ ਵੀ ਕਹਿੰਦੇ, ਉਹ ਖੜੀ ਕੁੜੀ ਵੀ, ਇਹਨਾਂ ਨੂੰ ਵੀ ਕਹਿੰਦੇ ਵੀ ਘਰੋਂ ਬਾਹਰ ਹੋ ਜਾਓ। ਵੀ ਕਹਿੰਦੇ ਤੁਸੀਂ ਇਕੱਠਾ ਇਕੱਠ ਕਰਕੇ ਆ ਜਾਂਦੇ ਆ, ਕਹਿੰਦਾ ਮੰਡਲਾ ਬਣ ਕੇ ਮਾਜੂ ਕੋਈ ਚੂੜਿਓ ਤੇ ਤਾਂ ਮੇਰੇ ਘਰੋਂ ਭੱਜੋ।
ਅੱਛਾ ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਉਹਨਾਂ ਨੇ ਸਾਨੂੰ ਪਹਿਲਾਂ ਆਪ ਬੁਲਾਇਆ, ਬੁਲਾ ਕੇ ਸਾਨੂੰ ਸਰਪੰਚ ਸਾਹਿਬ ਨੇ ਬੇਇੱਜ਼ਤੀ ਕੀਤੀ ਸਾਡੀ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ, ਉਹਨਾਂ ਦੇ ਅਸੀਂ ਸਰੋਪੇ ਪਾਏ, ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ।
ਜੀ।
ਹਾਂਜੀ।
ਤਾਂ ਤੁਸੀਂ ਹੁਣ ਥਾਣੇ ਦਰਖਾਸਤ ਦਿੱਤੀ ਹੈ, ਕੀ ਕਹਿੰਦੇ ਥਾਣੇ ਵਾਲੇ?
ਨਹੀਂ ਜੀ, ਅਸੀਂ ਡੀਸੀ ਸਾਹਿਬ ਦੇ ਗਏ ਸੀ।
ਅੱਛਾ ਜੀ।
ਸਾ ਕੋਈ ਸੁਣਵਾਈ ਨਹੀਂ ਹੋਈ ਸਾਡੀ। ਇੱਕ ਤਰੀਕ ਦੇ ਗਏ ਸੀ, ਹਜੇ ਤਾਈਂ ਜੀ ਸਾਡੀ ਕੋਈ ਸੁਣਵਾਈ ਹਾਂਜੀ, ਨਹੀਂ ਜੀ, ਕੋਈ
ਛੇ ਸੱਤ ਦਿਨ ਹੋ ਗਏ ਤੁਹਾਡੇ ਕੋਈ?
ਸਰ, ਸਾਨੂੰ ਪਹਿਲਾਂ ਫੜ ਕੇ ਲੈ ਗਏ ਸੀਗੇ ਜੀ।
ਅੱਛਾ, ਹਾਂਜੀ, ਗਾਲਾਂ ਕੱਢ ਕੇ ਤੁਹਾਨੂੰ ਫੜ ਕੇ ਲੈ ਗਏ?
ਹਾਂਜੀ, ਸਾਨੂੰ ਗਾਲਾਂ ਨਾਲੇ ਜੀ ਸਾਨੂੰ ਝੋਨਾ ਲਾਉਂਦੇ ਨੂੰ ਫੜ ਕੇ ਲੈ ਗਏ ਸੀਗੇ ਜੀ ਉਹ।
ਜੀ।
ਤੇ ਸਾਨੂੰ ਐਸਐਚਓ ਕਹਿੰਦਾ ਵੀ ਸੋਮਵਾਰ ਨੂੰ ਤੁਹਾਨੂੰ ਉੱਥੇ ਮੈਂ ਆਉਂਗਾ, ਮੌਕਾ ਦੇਖੂੰਗਾ, ਦੇਖ ਕੇ ਸਾਰਾ ਕੁ ਸਰਪੰਚ ਨੇ ਜ਼ਿੰਮੇਵਾਰੀ ਲਈ ਸੀਗੀ।
ਅੱਛਾ ਜੀ।
ਹਾਂਜੀ।
ਉਦੋਂ ਬਾਅਦ ਹੀ ਪੰਦਰਾਂ ਦਿਨਾਂ ਬਾਅਦ ਦੂਜਾ ਅਸੀਂ ਗਏ ਸੀਗੇ, ਫਿਰ ਸਾਨੂੰ ਸੱਦਿਆ ਸੀਗਾ ਉਹਨੇ ਸਰਪੰਚ ਨੇ, ਵੀ ਸਾਡੀ ਮੁੜ ਕੇ ਕੋਈ ਗੱਲਬਾਤ ਨਹੀਂ ਸੁਣੀ ਉਹਨਾਂ ਨੇ।
ਹੁਣ ਗਿਆਰਾਂ ਤਰੀਕ ਦਾ ਤੁਸੀਂ ਐਲਾਨ ਕੀਤਾ ਧਰਨੇ ਦਾ?
ਹਾਂਜੀ।
ਹਾਂਜੀ।
ਹਾਂਜੀ, ਕੀਤਾ ਜੀ ਗਿਆਰਾਂ ਤਰੀਕ ਦਾ ਜੀ।
ਦਸ ਦਾ?
ਦਸ ਦਸ ਗਿਆਰਾਂ
ਦਸ ਦਾ।
ਦਸ ਤਰੀਕ?
ਹਾਂਜੀ, ਦਸ।
ਗਿਆਰਾਂ ਦਾ, ਗਿਆਰਾਂ ਤਰੀਕ।
ਗਿਆਰਾਂ ਦਾ, ਹਾਂਜੀ, ਗਿਆਰਾਂ।
ਗਿਆਰਾਂ, ਹਾਂਜੀ, ਗਿਆਰਾਂ ਤਰੀਕ ਨੂੰ ਜਾਵਾਂਗੇ ਧਰਨਾ ਲਾਉਣ।
ਫੜ ਕੇ ਲੈ ਗਏ, ਝੋਨਾ ਲਾਉਂਦੇ ਰਹੇ, ਚੋ- ਇਹ ਘਰੇ ਆਇਆ ਸੀ ਜੀ ਤੇ ਇਹਨੂੰ ਆ- ਮੈਨੂੰ ਤੇ ਇਹਨੂੰ ਫੜ ਕੇ ਲੈ ਗਏ। ਫਿਰ ਅਸੀਂ ਥਾਣੇ ਗਏ, ਚਲ ਫਿਰ ਸਾਡੇ ਨਾਲ ਬੰਦੇ ਆਏ ਜੀ ਮਗਰ।
ਨਹੀਂ, ਗਾਲਾਂ ਵੀ ਤੁਹਾਨੂੰ ਕੱਢੀਆਂ, ਘਰੋਂ ਵੀ ਤੁਹਾਨੂੰ ਸਰਪੰਚ ਨੇ ਕੱਢਿਆ ਤੇ ਫੜ ਕੇ ਵੀ ਤੁਹਾਨੂੰ ਲੈ ਗਏ?
ਹਾਂਜੀ ਹਾਂਜੀ, ਉਹਨਾਂ ਨੇ ਪੁਲਿਸ ਕੇ ਦਰਖਾਸਤ ਦੇਤੀ ਸੀ ਸਾਨੂੰ। ਜਿਹੜੇ ਜ਼ਿਮੀਂਦਾਰ ਥਾਂ ਰੋਕਦੇ ਸੀ ਨਾ, ਉਹਨਾਂ ਨੇ ਦਰਖਾਸਤ ਦੇ ਕੇ ਤੇ ਸਾਨੂੰ ਫੜਾਇਆ ਗਿਆ।
ਅੱਛਾ।
ਤੇ ਉਹ ਕਹਿੰਦੇ ਮੁੜ ਕੇ ਸਾਨੂੰ ਤਾਂ ਸਰਪੰਚ ਨੇ ਬਾਅਦ ਵਿੱਚ ਸੱਦਿਆ। ਸੋਮਵਾਰ ਦਾ ਸਾਡੇ ਨਾਲ ਕਰਾਰ ਸੀ, ਮੁੜ ਕੇ ਮਹੀਨਾ ਹੋ ਗਿਆ ਜੀ ਗੱਲ ਨੂੰ, ਤੇ ਮੁੜ ਕੇ ਬਾਅਦ ਵਿੱਚ ਸਾਨੂੰ ਸਰਪੰਚ ਨੇ ਸਾਰਾ ਸਰਪੰਚ ਨੇ ਸਾਡਾ ਉਦੋਂ ਨਹੀਂ ਬਾਅਦ ਕੋਈ ਹੱਲ ਕੀਤਾ।
ਥਾਂ ਤੇ ਜੀ ਚਰੀ ਬੀਜੀ ਗਈ ਆ, ਠੀਕ ਆ ਜੀ। ਕੱਲ ਬੁੜੀਆਂ ਨੇ ਚਲੋ ਜਿਨ੍ਹਾਂ ਦੇ ਪਸ਼ੂ ਆ ਪੱਠੇ ਲੈਣ ਲਈ ਨਹੀਂ ਜਾਏਗਾ ਉਹਨਾਂ ਤੋਂ, ਉਹਨਾਂ ਨੇ ਪੱਠੇ ਵੱਢੇ ਤੇ ਫਿਰ ਉਹਨਾਂ ਬੰਦੇ ਨੇ ਫਿਰ ਕੱਲ ਪੁਲਿਸ ਬੁਲਾਈ ਜੀ। ਉਹ ਕਹਿੰਦਾ ਜੀ ਇਹਨਾਂ ਦੇ ਪਰਚੇ ਕਰੋ ਜੀ।
ਗੁਰਦੁਆਰੇ ਦਾ ਪ੍ਰਧਾਨ ਆ ਜੀ ਜਿਹੜਾ, ਉਹਨੇ ਵੀ ਕਿਹਾ ਵੀ ਬੁੜੀਆਂ ਨੂੰ ਫੜ ਕੇ ਗੱਡੀ 'ਚ ਸਿੱਟੋ ਜੀ।
ਹਾਂਜੀ।
ਇਹਨਾਂ ਨੂੰ ਗੱਡੀ ਵਿੱਚ ਸਿੱਟੋ, ਕਹਿੰਦੇ ਇਹਨਾਂ ਦਾ ਕੋਈ ਹੱਲ ਨਹੀਂਗਾ, ਕਹਿੰਦੇ ਇਹਨਾਂ ਨੂੰ ਉੱਥੇ ਪਰਚੇ ਪਾਓ ਇਹਨਾਂ ਉੱਤੇ, ਜਿਹੜਾ ਸਾਡੇ ਪਿੰਡ ਦਾ ਪ੍ਰਧਾਨ ਹੈਗਾ।
ਇੱਕ ਤਾਂ ਕਸਤੂਰੀ ਲਾਲਾ ਜੀ ਤੇ ਇੱਕ ਹੈਗਾ ਦੂਜਾ ਕਾਕਾ ਰਵੀ ਕਾ, ਤੇ ਇੱਕ ਰਵੀ ਸਿੰਘ ਜੀ, ਤੇ ਇੱਕ ਜਾਂ ਕਸਤੂਰੀ ਲਾਲ ਆ, ਤੇ ਇੱਕ ਕਾਕਾ ਸਿੰਘ ਆ, ਤੇ ਇੱਕ ਰਵੀ ਸਿੰਘ ਆ ਜੀ।
ਅੱਛਾ ਜੀ।
ਤੇ ਇੱਕ ਪਾਪਣੀ ਆ।
ਸਰ ਉਹਨਾਂ ਨੇ ਅਸੀਂ ਤਾਂ ਕੁੱਕਰ ਚੜੀ ਵੱਢੀ ਸੀ ਵੀ ਚੱਲ ਚੜੀ ਇਹਨਾਂ ਦੀ ਨਾ ਖਰਾਬ ਹੋਵੇ, ਅਸੀਂ ਕੂੜਾ ਸਿੱਟਣਾ ਉੱਥੇ, ਵੀ ਇਹ ਚੜੀ ਉਹਨਾਂ ਥਾਂ 'ਚ ਵੱਢ ਦਿੰਦੇ ਵੀ ਅਸੀਂ ਕੂੜਾ ਸਿੱਟੀ ਜਾਵਾਂਗੇ। ਸਰ ਉਹਨਾਂ ਨੇ ਪੁਲਿਸ ਸਾਡੇ ਲਈ ਫੇਰ ਬੁਲਾਈ ਵੀ ਇਹ ਐਂ ਕਰਦੇ ਆ ਤੇ ਆਪ ਹੀ ਸਾਡੇ ਨਾਲ ਕਰਾ ਸੀ। ਸਰ ਅਸੀਂ ਕੂੜਾ ਕਿੱਥੇ ਸਿੱਟ ਗਏ? ਅਸੀਂ ਕਿਹਾ ਜਦੋਂ ਸਾਨੂੰ ਤੁਸੀਂ ਜਗ੍ਹਾ ਹੋਰ ਪਾਸੇ ਦਿਓਗੇ ਅਸੀਂ ਉਦੋਂ ਕੂੜਾ ਸਿੱਟਣੋਂ ਹਟ ਜਾਂਗੇ। ਇਸ ਕੂੜਾ ਤਾਂ ਅਸੀਂ ਇੱਥੇ ਹੀ ਸਿੱਟਾਂਗੇ ਜਿੱਥੇ ਅਸੀਂ ਪਹਿਲਾਂ ਸਿੱਟਦੇ ਸੀ ਪੰਦਰਾਂ ਸਾਲ ਦੇ ਵੀ ਅਸੀਂ ਇੱਥੇ। ਉਦੋਂ ਤੇ ਸਾਨੂੰ ਤੁਸੀਂ ਕਿਹਾ ਨਹੀਂ, ਸਾਡੀ ਉੱਥੇ ਭਰਤ ਪਾਈ ਸੀ, ਮਿੱਟੀ ਮੁੱਲ ਦੀ ਸਟਾਈ ਸੀ, ਉਦੋਂ ਤਾਂ ਉਹਨਾਂ ਨੇ ਕਿਹਾ ਨਹੀਂ ਵੀ ਇੱਥੇ ਤੁਸੀਂ ਕਿਉਂ ਭਰਤ ਪਾਉਂਦੇ, ਕਿਉਂ ਇੱਥੇ।
ਪਰ ਤੁਸੀਂ ਆਪਦੇ ਕੋਲੋਂ ਪਾਈ?
ਹਾਂ, ਭਰਤ ਅਸੀਂ ਕੋਲੋਂ ਪਾਈ ਸਾਡੀ, ਉਹਨਾਂ ਨੇ ਭਰਤ ਵਾਹ ਕੇ ਫਿਰ ਉਹਨਾਂ ਨੇ ਆ ਉਹ ਕੀਤਾ ਚਰੀ ਬੀਜੀ ਉਹਨਾਂ ਨੇ।
ਜੀ ਜੀ, ਹੋਰ ਕੋਈ ਗੱਲ ਕਰਨੀ ਕਿ?
ਹਾਂਜੀ ਵੀਰੇ, ਬਸ ਅਸੀਂ ਇਹੀ ਚਾਹੁੰਦੇ ਆ ਕਿ ਜੋ ਸਾਡਾ ਅਪਮਾਨ ਹੋਇਆ ਕੱਲ ਬੁੜੀਆਂ ਦਾ, ਸਾਨੂੰ ਇਨਸਾਫ ਚਾਹੀਦਾ ਹੈਗਾ। ਸਹੀ ਹੈ ਨਾ? ਕੋਈ ਵੀ ਜੇ ਉਹਨਾਂ ਦੀਆਂ ਬੁੜੀਆਂ ਨਾਲ ਕੋਈ ਐਂ ਕਰੇ ਸਾਡਾ ਇੱਥੋਂ ਤੇ ਉਹਨਾਂ ਨੂੰ ਕਿੰਨਾ ਕੁ ਦੁੱਖ ਆਉਂਦਾਗਾ। ਹਾਂ, ਬਸ ਸਾਨੂੰ ਅਸੀਂ ਇਹੀ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ।
ਵੀ ਉਹਨੇ ਪਿੰਡ ਦੀਆਂ ਨੂੰਹਾਂ ਧੀਆਂ ਨਹੀਂ ਸਮਝੀਆਂ। ਹਾਂਜੀ। ਵੀ ਜਦੋਂ ਤਾਂ ਆਉਂਦੇ ਆ ਉਦੋਂ ਤਾਂ ਸਾਡੇ ਮੂਹਰੇ ਹੱਥ ਬੰਨ੍ਹਦੇ, ਮੁੜ ਕੇ ਸਾਡੀ ਕਦਰ ਹੀ ਕੋਈ ਨਹੀਂ
ਕਰਦੇ।
ਬਾਕੀ ਸਾਡਾ ਤਾਂ ਰੂੜੀਆਂ ਵਾਸਤੇ ਸਾਨੂੰ ਥਾਂ ਚਾਹੀਦਾ ਜੀ, ਉਹ ਸਾਨੂੰ ਜ਼ਰੂਰ ਮਿਲਣਾ ਚਾਹੀਦਾ ਹਾਂਜੀ, ਸਾਡੀ ਮੇਨ
ਜੀ।
ਸਰਪੰਚ ਸਾਹਿਬ ਨੇ ਆਪ ਕਿਹਾ, ਕਹਿੰਦਾ ਇਹਨਾਂ ਨੂੰ ਸਰ ਫੜ ਕੇ ਗੱਡੀ 'ਚ ਸਿੱਟੋ ਤੇ ਇਹਨਾਂ ਤੇ ਇਹੋ ਜਿਹੀਆਂ ਧਾਰਾਂ ਲਾਓ ਜਿਹੜੇ ਇਹਨਾਂ ਨੂੰ ਪਤਾ ਲੱਗ ਜੇ। ਹਾਂਜੀ, ਇਹਨਾਂ ਦੀ
ਇਹ ਪਿੰਡ ਸੇਖਾਂ ਕਲਾਂ ਦੇ ਵਾਸੀ ਆ, ਸੇਖਾਂ ਕਲਾਂ ਦੇ ਉਹ ਗਰੀਬ ਲੋਕ ਆ, ਮਿਹਨਤਕਸ਼ ਲੋਕ ਆ, ਜਿਹੜੀ ਆਪਦੀ ਕਮਾਉਂਦੇ ਆ ਤੇ ਸ਼ਾਮ ਨੂੰ ਉਹੀ ਖਾਂਦੇ ਆ। ਉਹਨਾਂ ਦੇ ਨਾਲ ਇੱਕ ਪਿੰਡ ਦੇ ਸਰਪੰਚ ਦੇ ਵੱਲੋਂ ਦੁਰਵਿਵਹਾਰ ਕੀਤਾ ਗਿਆ, ਸਰਪੰਚ ਦਰਸ਼ਨ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹਮੇਸ਼ਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਰਸ਼ਨ ਸਰਪੰਚ ਦੀ ਗੱਲ ਕਰਦੇ ਨੇ ਕਿ ਉਹ ਸਭ ਤੋਂ ਵੱਧ ਵੋਟਾਂ ਦੇ ਨਾਲ ਸਰਪੰਚ ਬਣੇ ਨੇ। ਬਹੁਤ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ, ਜਿੰਨੇ ਜਿਵੇਂ ਸਾਡੀ ਭੈਣ ਨੇ ਦੱਸਿਆ ਕਿ ਅਸੀਂ ਵੋਟਾਂ ਵੀ ਪਾਈਆਂ, ਹਾਰ ਵੀ ਪਾਏ, ਖੁਸ਼ੀ ਵੀ ਮਨਾਈ, ਪਰ ਉਹੀ ਸਰਪੰਚ ਨੇ ਸਾਨੂੰ ਬੁਰਾ ਭਲਾ ਕਿਹਾ, ਸਾਨੂੰ ਜਾਤ ਪਰਖੀ ਗਈ ਤੇ ਸਾਨੂੰ ਪੁਲਿਸ ਨੂੰ ਕਿਹਾ ਗਿਆ ਇਹਨਾਂ ਨੂੰ ਧੱਕੇ ਮਾਰ ਕੇ ਗੱਡੀ ਸਿੱਟੋ ਤੇ ਇਹਨਾਂ ਤੇ ਇਹੋ ਜਿਹੀਆਂ ਧਾਰਾਵਾਂ ਲਾਓ ਕਿ ਪਰ ਦਰਜ ਕਰੋ। ਪਰ ਉਸ ਤੋਂ ਬਾਅਦ ਪੇਂਡੂ ਮਜ਼ਦੂਰ ਯੂਨੀਅਨ ਨੇ ਐਕਸ਼ਨ ਲਿਆ। ਉਸ ਤੋਂ ਬਾਅਦ ਐਕਸ਼ਨ ਤੋਂ ਬਾਅਦ ਗਿਆਰਾਂ ਤਰੀਕ ਨੂੰ ਥਾਣਾ ਸਮਾਲਸਰ ਦਾ ਘਿਰਾਓ ਕਰਨ ਦੀ ਗੱਲ ਵੀ ਆਖੀ। ਆਖਰ ਕਦੋਂ ਇਨਸਾਫ ਮਿਲੇਗਾ, ਕਦੋਂ ਸਰਪੰਚ ਦੇ ਉੱਤੇ ਕਾਰਵਾਈ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਸੇਖਾ।